Good morning student, ਮੈਂ Kamaljit Kaur from Harvard Convent School, Bagha Purana. ਰਾਜੇ, ਅੱਜ ਮੈਂ ਤੁਹਾਨੂੰ ਕਰਵਾਉਣ ਲੱਗੀ ਹਾਂ tenth class ਦਾ ਚੈਪਟਰ ਆ ਹੈਂਕੜ ਤੇ ਹਉਮੈ ਦੀ ਮਾਰ, ਜਿਹੜਾ ਕਿ ਤੁਹਾਡੀ ਬੁੱਕ ਸਾਹਿਤਿਕ ਕਿਰਨਾਂ ਦੇ ਵਿੱਚ ਦਰਜ ਹੈ। ਕਲਾਸ tenth ਦਾ ਚੈਪਟਰ ਕਰਵਾਉਣ ਲੱਗੀ ਹਾਂ ਮੈਂ ਤੁਹਾਨੂੰ, ਹੈਂਕੜ ਅਤੇ ਹਉਮੈ ਦੀ ਮਾਰ। ਇਹ ਜਿਹੜਾ ਲੇਖ ਹੈ ਹਰਸ਼ਿੰਦਰ ਕੌਰ ਦਾ, ਡਾਕਟਰ ਹਰਸ਼ਿੰਦਰ ਕੌਰ ਦਾ ਲਿਖਿਆ ਹੋਇਆ, ਜੋ ਕਿ ਬੱਚਿਆਂ ਦੇ ਸਪੈਸ਼ਲਿਸਟ ਹੈ। ਡਾਕਟਰ ਹਰਸ਼ਿੰਦਰ ਕੌਰ ਦਾ ਲਿਖਿਆ ਹੋਇਆ ਇਹ ਲੇਖ ਹੈ, ਜੋ ਬੱਚਿਆਂ ਦੇ ਸਪੈਸ਼ਲਿਸਟ ਹੈ। ਰਾਜੇ, ਇਹਦੇ ਵਿੱਚ ਬਾਰ-ਬਾਰ ਤੁਹਾਨੂੰ ਇੱਕ ਹੀ ਮਤਲਬ ਵਰਡ ਸੁਣਨ ਨੂੰ ਮਿਲੂਗਾ, ਹੈਂਕੜ ਤੇ ਹਉਮੈ। ਹੈਂਕੜ ਦਾ ਤੁਹਾਨੂੰ ਸਭ ਤੋਂ ਪਹਿਲਾਂ ਮਤਲਬ ਪਤਾ ਹੋਣਾ ਚਾਹੀਦਾ ਵੀ ਹੈਂਕੜ ਆ ਜਿਹੜੀ ਉਹ ਹੁੰਦੀ ਕੀ ਹੈ। ਹੈਂਕੜ ਨੂੰ ਆਪਾਂ ਕੀ ਬੋਲ ਦਿੰਦੇ ਹਾਂ ਹੋਰ? ਹੈਂਕੜ, ਇਹਦੇ ਹੋਰ ਨੇਮ ਕੀ ਆ? ਹੰਕਾਰ, ਆਕੜ, ਘਮੰਡ ਜਾਂ ਹਉਮੈ। ਠੀਕ ਹੈ, ਇਹਨੂੰ ਆਪਾਂ ਹੰਕਾਰ, ਆਕੜ, ਘਮੰਡ ਤੇ ਹਉਮੈ ਦੇ ਨਾਂ ਨਾਲ ਵੀ ਜਾਣਦੇ ਹਾਂ ਹੈਂਕੜ ਨੂੰ। ਠੀਕ ਹੈ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜਾ ਅੱਜ ਕੱਲ੍ਹ ਦਾ ਮਨੁੱਖ ਹੈ ਉਹ ਇਸ ਦਾ ਬਹੁਤ ਜ਼ਿਆਦਾ ਸ਼ਿਕਾਰ ਜਿਹੜਾ ਉਹ ਹੋ ਚੁੱਕਿਆ, ਕਿਉਂਕਿ ਅੱਜ ਕੱਲ੍ਹ ਦੇ ਮਨੁੱਖ ਨੂੰ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ। ਕਿਉਂ ਘਿਰਿਆ ਹੋਇਆ? ਆਪਣੇ ਹੈਂਕੜ ਦੇ ਕਰਕੇ, ਆਪਣੇ ਹੰਕਾਰ ਦੇ ਕਰਕੇ। ਆਪ ਤੁਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਜਦੋਂ ਨਜ਼ਰ ਮਾਰੋਗੇ, ਠੀਕ ਹੈ, ਤਾਂ ਤੁਹਾਨੂੰ ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਣਗੀਆਂ, ਜਿਹੜੇ ਮਨੁੱਖ ਹੈ ਜਿਹੜੇ ਹੰਕਾਰ ਦੇ ਨਾਲ ਭਰੇ ਹੋਏ ਆ, ਉਹ ਦੂਜਿਆਂ ਨੂੰ ਤਾਂ ਦੁਖੀ ਕਰਦੇ ਕਰਦੇ ਆ, ਬਲਕਿ ਆਪ ਵੀ ਉਹ ਦੁੱਖਾਂ ਦਾ ਸ਼ਿਕਾਰ ਹੋ ਜਾਂਦੇ ਆ ਅਤੇ ਉਹਨਾਂ ਨੂੰ ਆਪਣੇ ਸਰੀਰਕ ਨੁਕਸਾਨ ਵੀ ਉਹਨਾਂ ਨੂੰ ਝੱਲਣਾ ਪੈਂਦਾ। ਸਰੀਰਕ ਨੁਕਸਾਨ ਕਿਵੇਂ ਝੱਲਣਾ ਪੈਂਦਾ? ਕਿਉਂਕਿ ਉਹ ਕਈ ਪ੍ਰਕਾਰ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਆ। ਤਾਂ ਇਹੋ ਹੀ ਚੀਜ਼ਾਂ ਇਸ ਲੇਖ ਦੇ ਵਿੱਚ ਆ ਜਿਹੜਾ ਆਪਾਂ ਨੂੰ ਲੇਖਿਕਾ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਹੈਂਕੜ ਅਤੇ ਹਉਮੈ ਦੀ ਮਾਰ ਮਨੁੱਖ ਦੇ ਉੱਪਰ ਕਿਵੇਂ ਪੈਂਦੀ ਹੈ। ਤਾਂ ਰਾਜੇ, ਇਹ ਚੈਪਟਰ ਦੇ ਵਿੱਚ ਜਿਹੜੀ ਥੋੜ੍ਹੀ ਲੈਂਗੁਏਜ ਆ ਉਹ ਥੋੜ੍ਹੀ ਟਫ ਦਿੱਤੀ ਹੋਈ ਹੈ। ਠੀਕ ਹੈ, ਇਹਨੂੰ ਧਿਆਨ ਦੇ ਨਾਲ ਜਦੋਂ ਤੁਸੀਂ ਪੜ੍ਹੋਗੇ, ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਤਾਂ ਤੁਸੀਂ ਉਹਨੂੰ ਧਿਆਨ ਦੇ ਨਾਲ ਸਮਝਣਾ ਲੇਖਿਕਾ ਕਹਿਣਾ ਕੀ ਚਾਹੁੰਦੀ ਹੈ। ਰਾਜੇ, ਸਾਨੂੰ ਇਹ ਆਪਣੇ ਅੰਦਰੋਂ ਪਹਿਲਾਂ ਮੈਂ ਤੁਹਾਨੂੰ ਇਹੀ ਚੈਪਟਰ ਕਰਵਾਉਣ ਤੋਂ ਪਹਿਲਾਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ ਆਪਣੇ ਅੰਦਰੋਂ ਆ ਜਿਹੜਾ ਉਹ ਹੰਕਾਰ ਮਾਰ ਲੈਣਾ ਚਾਹੀਦਾ। ਅਸੀਂ ਇਹਦੇ ਨਾਲ ਦੁਨੀਆ ਦੇ ਵਿੱਚ ਵਧੀਆ ਵਿਚਰਾਂਗੇ, ਠੀਕ ਹੈ, ਤਾਂ ਇਸ ਦੇ ਨਾਲ ਨਾਲ ਸਾਨੂੰ ਆਪਣਾ ਵੀ ਸਾਡਾ ਫਾਇਦਾ ਹੋਊਗਾ, ਕਿਉਂਕਿ ਅਸੀਂ ਵੀ ਕਈ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਜਿਹੜੇ ਉਹ ਬਚ ਸਕਾਂਗੇ। ਤਾਂ ਚਲੋ ਆਪਾਂ ਚੈਪਟਰ ਸ਼ੁਰੂ ਕਰਦੇ ਹਾਂ ਆਪਾਂ, ਹੈਂਕੜ ਤੇ ਹਉਮੈ। ਠੀਕ ਹੈ, ਲੇਖਿਕਾ ਕੀ ਕਹਿਣਾ ਚਾਹੁੰਦੀ ਆ? ਹਉਮੈ ਇੱਕ ਵੱਡਾ ਰੋਗ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਹਉਮੈ ਇੱਕ ਵੱਡਾ ਰੋਗ ਹੈ ਜਿਹਦੇ ਨਾਲ ਮਨੁੱਖ ਕਈ ਪ੍ਰਕਾਰ ਦੀਆਂ ਬਿਮਾਰੀਆਂ ਸਹੇੜਦਾ ਹੈ। ਜਿਹਦੇ ਜਿਹੜੇ ਮਨੁੱਖ ਆ ਜਿਹੜਾ ਹੈ ਹਉਮੈ ਦਾ ਸ਼ਿਕਾਰ ਹੁੰਦਾ, ਉਹਨੂੰ ਕਈ ਪ੍ਰਕਾਰ ਦੇ ਰੋਗ ਆ ਜਿਹੜੇ ਉਹ ਲੱਗ ਜਾਂਦੇ, ਸਰੀਰਕ ਤੌਰ 'ਤੇ ਵੀ ਉਹ ਅਪਾਹਜ ਹੋ ਜਾਂਦਾ। ਆਮ ਹੀ ਵੇਖਣ ਵਿੱਚ ਆਉਂਦਾ ਕਿ ਜਿੱਥੇ ਅਕਲ ਸਿਖਰ ਛੂੰਹਦੀ ਹੋਵੇ, ਉੱਥੇ ਘਮੰਡ ਅਤੇ ਹੰਕਾਰ ਨਾਲ ਹੀ ਜੱਫੀ ਪਾ ਕੇ ਬਹਿ ਜਾਂਦੇ ਆ। ਇਹਦਾ ਮਤਲਬ ਕੀ ਹੈ ਵੀ ਜਿੱਥੋਂ ਅਕਲ, ਅਕਲ ਮਤਲਬ ਜਿਹੜਾ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਅਤੇ ਸਮਝਦਾਰ ਸਮਝਦਾ ਸਮਝਦਾ ਹੈ, ਠੀਕ ਹੈ, ਉਹਦੇ ਨਾਲ ਨਾਲ ਹੰਕਾਰ ਅਤੇ ਘਮੰਡ ਵੀ ਉਸ ਆਦਮੀ ਦੇ ਵਿੱਚ ਘਰ ਕਰ ਜਾਂਦਾ। ਜਿਵੇਂ ਪੈਸੇ ਵਾਲੇ ਨੂੰ ਪੈਸੇ ਦੀ ਆਕੜ ਹੁੰਦੀ ਹੈ, ਉਸੇ ਤਰ੍ਹਾਂ ਰੁਤਬੇ ਨਾਲ ਜੁੜੀ ਤਾਕਤ ਸਦਕਾ ਬਹੁਤੇ ਲੋਕ ਹੰਕਾਰ ਨਾਲ ਭਰੇ ਹੁੰਦੇ ਆ। ਰੁਤਬਾ ਕੀ ਹੁੰਦਾ? ਇੱਕ ਮੁਕਾਮ, ਜਿਹੜਾ ਉੱਚੇ ਮੁਕਾਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਾਂ ਕੋਈ ਪਦਵੀ ਜਾਂ ਦਰਜਾ ਕਹਿ ਸਕਦੇ ਹਾਂ। ਆਮ ਤੌਰ 'ਤੇ ਆਪਾਂ ਦੇਖਣ ਦੇ ਵਿੱਚ ਆਉਂਦੇ ਹਾਂ ਕਿ ਜਿਹੜੇ ਲੋਕ ਆ ਕਾਫੀ ਮਤਲਬ ਉੱਚੇ ਅਹੁਦਿਆਂ 'ਤੇ ਲੱਗੇ ਹੁੰਦੇ ਹੈਗੇ, ਉਹ ਕਈ ਤਰ੍ਹਾਂ ਨਾਲ ਹੰਕਾਰ ਨਾਲ ਭਰੇ ਹੁੰਦੇ ਆ। ਆਟੋਮੈਟਿਕ ਹੀ ਉਹਨਾਂ ਦੇ ਵਿੱਚ ਹੰਕਾਰ ਆ ਜਾਂਦਾ ਆਪਣੇ ਰੁਤਬੇ ਨੂੰ ਲੈ ਕੇ, ਠੀਕ ਹੈ। ਤਾਂ ਇਹਨਾਂ ਨੇ ਕਿਹਾ ਜਿੱਥੇ ਪੈਸਾ ਆ ਗਿਆ ਉੱਥੇ ਵੀ ਆਕੜ ਹੁੰਦੀ ਹੈ, ਕਿਉਂਕਿ ਜਿਨ੍ਹਾਂ ਕੋਲੇ ਪੈਸਾ ਜ਼ਿਆਦਾ ਉਹਨਾਂ ਕੋਲੇ ਵੀ ਆਕੜ ਉਹਨਾਂ 'ਚ ਵੀ ਆ ਜਾਂਦੀ ਹੈ। ਅਤੇ ਜਦੋਂ ਕੋਈ ਅਸੀਂ ਵੱਡੀ ਪਦਵੀ 'ਤੇ ਹਾਂ ਚਲੇ ਜਾਂਦੇ ਹਾਂ ਤਾਂ ਉਦੋਂ ਵੀ ਜਿਹੜਾ ਉਹ ਆਕੜ ਆ ਜਿਹੜੀ ਉਹ ਲੋਕਾਂ ਦੇ ਅੰਦਰ ਆਉਣੀ ਸਟਾਰਟ ਹੋ ਜਾਂਦੀ ਹੈ। ਬੁੱਧੀਜੀਵੀਆਂ ਦੇ ਵਿੱਚ ਇੱਕ ਅਲੱਗ ਕਿਸਮ ਦੀ ਹਉਮੈ ਵਾਸ ਕਰਦੀ ਹੈ, ਜਿਹੜੀ ਉਹਨਾਂ ਦੀ ਸ਼ਖਸੀਅਤ ਨੂੰ ਹਾਂ ਪੱਖੀ ਵੀ ਬਣਾ ਸਕਦੀ ਹੈ ਅਤੇ ਨਾ ਪੱਖੀ ਵੀ। ਬੁੱਧੀਜੀਵੀ ਕੀ ਹੁੰਦੇ ਆ? ਜਿਹੜੇ ਦਾਰਸ਼ਨਿਕ ਲੋਕ ਹੁੰਦੇ ਆ ਜਾਂ ਜਿਹੜੇ ਸੂਝਵਾਨ ਲੋਕ ਹੁੰਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਬੁੱਧੀਜੀਵੀ ਕਹਿੰਦੇ ਆ। ਉਹਨਾਂ ਵਿੱਚ ਵੀ ਕਹਿੰਦੇ ਇੱਕ ਆਕੜ ਹੁੰਦੀ ਹੈ। ਆਕੜ ਕੀ ਹੁੰਦੀ ਹੈ? ਉਹ ਦੋ ਪਾਸੇ ਨੂੰ ਉਹਨਾਂ ਨੂੰ ਲਿਜਾ ਸਕਦੀ ਹੈ, ਇੱਕ ਹਾਂ ਪੱਖੀ ਵੀ ਲਿਜਾ ਸਕਦੀ ਹੈ ਅਤੇ ਇੱਕ ਨਾ ਪੱਖੀ ਵੀ। ਜੇ ਉਹਨਾਂ ਨੂੰ ਆਪਣੀ ਲੇਖਣੀ ਦੇ ਉੱਪਰ ਮਾਣ ਹੁੰਦਾ ਤਾਂ ਉਹ ਮਤਲਬ ਸਮਾਜ ਦੇ ਲਈ ਕੁਝ ਚੰਗਾ ਵੀ ਸਿਰਜ ਸਕਦੇ ਆ, ਅਤੇ ਜੇ ਉਹ ਹੰਕਾਰ ਦੇ ਨਾਲ ਭਰ ਜਾਂਦੇ ਵੀ ਹਾਂ ਮੇਰੀ ਇੰਨੀ ਵਾਹ ਵਾਹੀ ਹੋ ਗਈ ਹੈ, ਤਾਂ ਉਹ ਉਹਨਾਂ ਨੂੰ ਨਕਾਰਾਤਮਕ ਪਾਸੇ ਵੀ ਲਿਜਾ ਸਕਦੀ ਹੈ। ਦੋਨਾਂ ਸਾਈਡਾਂ 'ਤੇ ਜਿਹੜੀ ਬੁੱਧੀਜੀਵੀਆਂ ਦੇ ਵਿੱਚ ਹਉਮੈ ਆ ਉਹਨਾਂ ਨੂੰ ਲਿਜਾ ਸਕਦੀ ਹੈ। ਹਉਮੈ ਨੂੰ ਕਾਬੂ ਵਿੱਚ ਰੱਖਣਾ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਹੁੰਦੀ, ਇਸੇ ਲਈ ਉਹ ਬੇਚੈਨੀ ਅਤੇ ਕਲੇਸ਼ ਦਾ ਉਹਦੇ ਵਿੱਚ ਕਾਰਨ ਬਣਦਾ। ਆਮ ਲੋਕ ਆ ਜਿਹੜੇ ਇਸ ਨੂੰ ਆਪਣੇ ਇਹ ਵੱਸ ਦੇ ਵਿੱਚ ਨਹੀਂ ਰੱਖ ਸਕਦੇ ਅਤੇ ਉਹਨਾਂ ਨੂੰ ਸਰੀਰਕ ਬਿਮਾਰੀਆਂ ਜਿਹੜੀਆਂ ਉਹ ਲੱਗਣੀਆਂ ਸਟਾਰਟ ਹੋ ਜਾਂਦੀਆਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜਾ ਮਨੁੱਖ ਹੈ ਹੰਕਾਰ ਦੇ ਨਾਲ ਭਰਿਆ ਹੁੰਦਾ, ਉਹਦੇ ਨਾਲ ਉਹਨੂੰ ਕਈ ਪ੍ਰਕਾਰ ਦੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ। ਅਸੀਂ ਆਮ ਹੀ ਆਪਣੇ ਆਲੇ ਦੁਆਲੇ ਸੁਣਿਆ ਹੁੰਦਾ ਕਿ ਸਾਡੇ ਘਰਾਂ ਦੇ ਵਿੱਚ ਵੀ ਆਮ ਬਜ਼ੁਰਗ ਕਹਿੰਦੇ ਆ ਕਿ ਖੁਸ਼ ਰਿਹਾ ਕਰੋ। ਜਿਹੜੇ ਜ਼ਿਆਦਾ ਦੁਬਲੇ ਪਤਲੇ ਜਿਹੇ ਲੋਕ ਹੁੰਦੇ ਆ, ਉਹਨਾਂ ਨੂੰ ਅਸੀਂ ਆਮ ਹੀ ਕਹਿੰਦੇ ਹਾਂ ਕਿ ਖੁਸ਼ ਰਿਹਾ ਕਰੋ, ਤੁਹਾਡੀ ਸਿਹਤ ਬਣੇਗੀ। ਇਹਦਾ ਮਤਲਬ ਇਹ ਹੈ ਕਿ ਹੰਕਾਰ ਅਤੇ ਹਉਮੈ ਜਿਹੜੀ ਉਹਨੂੰ ਦੂਰ ਕਰੋ, ਹਮੇਸ਼ਾ ਖੁਸ਼ ਰਹੋ ਤਾਂ ਕਿ ਤੁਹਾਡੇ ਸਰੀਰਕ ਬਿਮਾਰੀਆਂ ਤੁਹਾਡੇ ਤੋਂ ਦੂਰ ਚਲੀਆਂ ਜਾਣ।
ਨੈਕਸਟ ਕੀ ਹੈ ਰਾਜੇ? ਜਿਸ ਕਿਸੇ ਨੂੰ ਹਉਮੈ ਕਾਬੂ ਕਰਨੀ ਆ ਜਾਵੇ, ਉਹ ਰੱਬ ਦਾ ਰੂਪ ਧਾਰਨ ਕਰ ਲੈਂਦਾ ਹੈ ਤੇ ਅਜਿਹੇ ਮਨੁੱਖ ਦਾ ਆਲਾ ਦੁਆਲਾ ਇੱਕ ਸੁਖਾਵਾਂ ਮਾਹੌਲ ਪੈਦਾ ਕਰਦਾ, ਜਿਸ ਵਿੱਚ ਕੋਈ ਵੀ ਇਨਸਾਨ ਬੈਠ ਕੇ ਆਤਮਿਕ ਸ਼ਾਂਤੀ ਦਾ ਅਹਿਸਾਸ ਕਰ ਸਕਦਾ ਹੈ ਤੇ ਰੋਗਾਂ ਤੋਂ ਵੀ ਮੁਕਤ ਹੋ ਸਕਦਾ ਹੈ। ਅਰਬਾਂ ਵਿੱਚੋਂ ਕੋਈ ਵਿਰਲਾ ਹੀ ਇਸ ਰੱਬੀ ਰੂਪੀ ਦਰਜਾ ਜਿਹੜਾ ਹਾਸਲ ਕਰ ਸਕਦਾ ਹੈ। ਕਹਿੰਦੇ ਕਿ ਜਿਹਨੂੰ ਹਉਮੈ ਕਾਬੂ ਕਰਨੀ ਆ ਗਈ, ਉਹ ਸਭ ਪ੍ਰਕਾਰ ਦੇ ਆਨੰਦ ਆ ਜਿਹੜਾ ਉਹ ਲੈ ਸਕਦਾ, ਹਰ ਪ੍ਰਕਾਰ ਦੀ ਸ਼ਾਂਤੀ, ਸੁੱਖ ਆ ਜਿਹੜਾ ਉਹਨੂੰ ਪ੍ਰਾਪਤ ਹੁੰਦਾ, ਪਰ ਉਹ ਅਰਬਾਂ ਦੇ ਵਿੱਚੋਂ ਇੱਕ ਅੱਧਾ ਹੀ ਹੁੰਦਾ, ਵਿਰਲਾ ਹੀ ਹੁੰਦਾ, ਮਤਲਬ ਕੋਈ ਕੋਈ ਹੀ ਹੁੰਦਾ ਅਰਬਾਂ ਦੇ ਵਿੱਚੋਂ। ਨੈਕਸਟ ਉਹ ਕਹਿੰਦੇ ਆ, ਨਿਮਰਤਾ ਜਾਂ ਹਲੀਮੀ ਦੇ ਉੱਚੇ ਰੁਤਬੇ, ਪੈਸੇ ਅਤੇ ਇਲਮ ਨਾਲ ਸੌਖਿਆਂ ਤਾਲਮੇਲ ਨਹੀਂ ਬੈਠਦਾ। ਨਿਮਰਤਾ ਤੇ ਹਲੀਮੀ, ਨਿਮਰਤਾ ਤੇ ਹਲੀਮੀ ਜਾਂ ਹਲੀਮੀ, ਇਹਦੇ ਵਿਰੋਧੀ ਸ਼ਬਦ ਆ ਹੈਂਕੜ ਤੇ ਹੰਕਾਰ ਦੇ, ਠੀਕ ਹੈ। ਤੇ ਇਹਨਾਂ ਦੇ ਨਾਲ ਕਹਿੰਦੇ ਪੈਸੇ ਤੇ ਰੁਤਬੇ ਦਾ ਛੇਤੀ ਤਾਲਮੇਲ ਨਹੀਂ ਬੈਠਦਾ। ਮਤਲਬ ਜੇ ਸਾਡੇ 'ਚ ਨਿਮਰਤਾ ਤੇ ਹਲੀਮੀ ਆ ਤਾਂ ਸਾਡੇ ਕੋਲੇ ਪੈਸਾ ਤੇ ਰੁਤਬਾ ਨਹੀਂ ਹੋਊਗਾ, ਜੇ ਸਾਡੇ ਕੋਲੇ ਪੈਸਾ ਤੇ ਰੁਤਬਾ ਤਾਂ ਸਾਡੇ ਕੋਲੇ ਨਿਮਰਤਾ ਤੇ ਹਲੀਮੀ ਨਹੀਂ ਹੋਊਗੀ। ਇਹ ਬਹੁਤ ਰੇਅਰ ਚਾਂਸ ਹੁੰਦੇ ਵੀ ਸਾਨੂੰ ਜਿਹੜੀਆਂ ਦੋਨੋਂ ਚੀਜ਼ਾਂ ਉਹ ਪ੍ਰਾਪਤ ਹੋ ਜਾਣ, ਕਿਸੇ ਕਿਸੇ ਮਨੁੱਖ ਦੇ ਵਿੱਚ ਹੀ ਇਹ ਦੇਖਣ ਨੂੰ ਮਿਲਦੀ ਹੈ। ਹਉਮੈ ਕਿਵੇਂ ਇਨਸਾਨ ਦੇ ਅੰਦਰ ਹੌਲੀ ਹੌਲੀ ਵੜਦੀ ਹੈ ਤੇ ਜਮ੍ਹਾਂ ਹੋ ਕੇ ਕਿਵੇਂ ਦਿਮਾਗ ਨੂੰ ਹੰਕਾਰ ਨਾਲ ਭਰਦੀ ਹੈ, ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਅੰਦਰ ਹਉਮੈ ਹੈ ਜਿਹੜੀ ਉਹ ਵਾਸ ਕਰ ਰਹੀ ਹੈ। ਤਾਂ ਅੱਗੇ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਡਾਕਟਰ ਹਰਸ਼ਿੰਦਰ ਕੌਰ ਹੈ ਜਿਹੜੀ ਉਹ ਬੱਚਿਆਂ ਦੀ ਸਪੈਸ਼ਲਿਸਟ ਆ, ਠੀਕ ਹੈ। ਉਹ ਹੁਣ ਅੱਗੇ ਸਾਨੂੰ ਸਮਝਾਉਣ ਰਹੀ ਹੈ ਇਸ ਚੈਪਟਰ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਬੱਚੇ ਦੇ ਵਿੱਚ ਹਉਮੈ ਦਾ ਵਿਕਾਸ ਹੁੰਦਾ ਹੈ। ਇਸ ਚੀਜ਼ ਨੂੰ ਤੁਸੀਂ ਧਿਆਨ ਨਾਲ ਲੈਣਾ ਕਿਉਂਕਿ ਤੁਹਾਡੇ ਉੱਪਰ ਵੀ ਇਹ ਗੱਲਾਂ ਢੁੱਕਦੀਆਂ। ਤਾਂ ਕਿਸ ਤਰ੍ਹਾਂ ਇੱਕ ਹਉਮੈ ਬੱਚੇ ਦੇ ਵਿੱਚ ਵਾਸ ਕਰਦੀ ਹੈ, ਉਹਦਾ ਆਪਾਂ ਨੂੰ ਡਾਕਟਰ ਹਰਜਿੰਦਰ ਕੌਰ ਹਵਾਲਾ ਦੇ ਕੇ ਦੱਸ ਰਹੇ ਆ। ਉਹ ਕਹਿੰਦੇ ਕਿ ਜਿਉਂ ਹੀ ਇੱਕ ਨਿੱਕਾ ਬੱਚਾ ਸਮਝਣਯੋਗ ਬਣਦਾ, ਠੀਕ ਹੈ, ਜਾਂ ਪੈਸੇ ਦੀ ਅਹਿਮੀਅਤ ਨੂੰ ਸਮਝਦਾ, ਤਾਂ ਉਹਦੇ ਵਿੱਚ ਹੰਕਾਰ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਛੋਟਾ ਬੱਚਾ ਕੋਈ ਮਤਲਬ ਆਪਣੇ ਬੈੱਡ 'ਤੇ ਪਿਆ, ਉਹਦੇ ਕੋਲੇ ਜਿੰਨਾ ਮਰਜ਼ੀ ਪੈਸੇ ਦਾ ਢੇਰ ਲਾ ਦਿਓ, ਉਹਨੂੰ ਨਹੀਂ ਪਤਾ ਵੀ ਇਹਦੀ ਕੀ ਅਹਿਮੀਅਤ ਆ, ਠੀਕ ਹੈ। ਤਾਂ ਉਹ ਵੈਸੇ ਉਹ ਜਿਵੇਂ ਆਮ ਨੋਰਮਲ ਚੀਜ਼ਾਂ ਨਾਲ ਖੇਡਦਾ ਤਾਂ ਉਹਦੇ ਨਾਲ ਖੇਡੂਗਾ, ਪਰ ਜਦੋਂ ਹੀ ਬੱਚੇ ਨੂੰ ਪੈਸੇ ਦੀ ਅਹਿਮੀਅਤ ਦਾ ਪਤਾ ਲੱਗਣ ਲੱਗ ਜਾਂਦਾ ਤਾਂ ਉਹਦੇ ਵਿੱਚ ਹੰਕਾਰ ਹੈ ਜਿਹੜਾ ਉਹ ਵਾਸ ਕਰਨਾ ਸ਼ੁਰੂ ਕਰ ਦਿੰਦਾ। ਤਾਂ ਕਿਵੇਂ ਉਹ ਹੰਕਾਰ ਵਾਸ ਕਰੂਗਾ? ਤਾਂ ਉਹ ਕੀ ਕਹਿਣਾ ਸ਼ੁਰੂ ਕਰ ਦੂਗਾ? ਮੇਰੇ ਪਾਪਾ ਕੋਲ ਵੱਡੀ ਕਾਰ ਹੈ, ਮੇਰੇ ਪਾਪਾ ਕੋਲ ਇੰਨਾ ਜ਼ਿਆਦਾ ਰੁਪਇਆ। ਆਪਣੇ ਦੋਸਤਾਂ ਦੇ ਨਾਲ, ਦੋਸਤਾਂ ਤੋਂ ਆਪਣੇ ਆਪ ਨੂੰ ਜ਼ਿਆਦਾ ਉੱਚਾ ਸਮਝਣ ਲੱਗ ਜਾਂਦਾ। ਤਾਂ ਇਹ ਇੱਕ ਬੱਚੇ ਦੇ ਵਿੱਚ ਹਉਮੈ ਦਾ ਹਉਮੈ ਦੇ ਘਰ ਕਰਨ ਦੀ ਪਹਿਲੀ ਪੌੜੀ ਹੁੰਦੀ ਹੈ, ਜਦੋਂ ਬੱਚੇ ਨੂੰ ਪੈਸੇ ਦੀ ਅਹਿਮੀਅਤ ਦਾ ਪਤਾ ਲੱਗਦਾ। ਉਸ ਤੋਂ ਅੱਗੇ ਤਾਂ ਉਹ ਕੀ ਕਰਦਾ? ਆਪਣੇ ਗਰੀਬ ਦੋਸਤਾਂ ਦਾ ਮਜ਼ਾਕ ਉਡਾਉਂਦਾ, ਠੀਕ ਹੈ, ਅਤੇ ਉਹਨਾਂ ਦੇ ਨਾਲੋਂ ਆਪਣੇ ਆਪ ਨੂੰ ਅਲੱਗ ਕਰਨਾ ਸਟਾਰਟ ਕਰ ਦਿੰਦਾ, ਜਦੋਂ ਮਨੁੱਖ ਦੇ ਵਿੱਚ ਆ ਹਉਮੈ ਦਾ ਵਾਸ ਹੁੰਦਾ ਬੱਚੇ ਦੇ ਵਿੱਚ। ਜਿੰਨਾ ਚਿਰ ਉਹਨੂੰ ਪੈਸੇ ਦੀ ਅਹਿਮੀਅਤ ਦਾ ਨਹੀਂ ਪਤਾ, ਉਹਦੇ ਕੋਲੇ ਪੈਸੇ ਦਾ ਢੇਰ ਲੱਗਿਆ ਰਵੇ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਕੋਈ ਉਹਦੇ 'ਚ ਹੰਕਾਰ ਨਹੀਂ ਹੁੰਦਾ। ਜਦੋਂ ਹੀ ਉਹਨੂੰ ਪੈਸੇ ਦਾ ਪਤਾ ਲੱਗਦਾ, ਉਹਦੀ ਅਹਿਮੀਅਤ ਦਾ ਪਤਾ ਲੱਗਦਾ, ਤਾਂ ਉਹਦੇ ਵਿੱਚ ਹੰਕਾਰ ਆਉਣਾ ਸਟਾਰਟ ਹੋ ਜਾਂਦਾ।
ਤਾਂ ਅੱਗੇ ਕੀ ਕਹਿ ਰਹੀ ਹੈ ਲੇਖਿਕਾ? ਛੋਟੇ ਬੱਚੇ ਅੰਦਰ ਹਉਮੈ ਸਦੀਵੀ ਵਾਸ ਨਹੀਂ ਕਰਦੀ। ਸਦੀਵੀ ਦਾ ਮਤਲਬ ਹੁੰਦਾ ਸਦਾ ਵਾਸਤੇ। ਸਦੀਵੀ, ਸਦੀਵੀ ਦਾ ਮਤਲਬ ਹੁੰਦਾ ਸਦਾ ਜਾਂ ਹਮੇਸ਼ਾ। ਕਹਿੰਦੇ ਕਿ ਛੋਟੇ ਬੱਚੇ ਦੇ ਵਿੱਚ ਇਹ ਜਿਹੜਾ ਹੰਕਾਰ ਹੈ, ਉਹ ਸਦਾ ਨਹੀਂ ਹੁੰਦਾ, ਠੀਕ ਹੈ। ਉਹ ਕਈ ਵਾਰੀ ਥੋੜ੍ਹੇ ਟਾਈਮ ਲਈ ਹੁੰਦਾ, ਅਮੀਰੀ ਗਰੀਬੀ ਦਾ ਪਾੜਾ ਜਿਹੜਾ ਉਹ ਮਿਟ ਵੀ ਜਾਂਦਾ। ਕਈ ਵਾਰੀ ਜਿਹੜੇ ਅਮੀਰ ਬੱਚੇ ਹੁੰਦੇ ਹੈਗੇ, ਉਹ ਆਪਣੇ ਗਰੀਬ ਦੋਸਤ ਵੀ ਬਣਾ ਲੈਂਦੇ ਅਤੇ ਉਹਨਾਂ ਦੇ ਦੋਸਤੀ ਹੈ ਜਿਹੜੀ ਉਹ ਕਾਫੀ ਟਾਈਮ ਅੱਗੇ ਚੱਲਦੀ ਜਾਂਦੀ ਹੈ, ਪਰ ਜੇ ਉਹਨਾਂ ਦੀਆਂ ਆਦਤਾਂ ਇੱਕ ਦੂਜੇ ਦੇ ਨਾਲ ਮੇਲ ਜੋਲ ਖਾਂਦੀਆਂ, ਠੀਕ ਹੈ। ਥੋੜ੍ਹਾ ਵੱਡੇ ਹੋ ਜਾਣ 'ਤੇ ਬੱਚੇ ਨੂੰ ਆਪਣੀ ਦਿੱਖ ਦੇ ਉੱਪਰ ਵੀ ਮਾਣ ਹੋਣਾ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਂਦਾ, ਪਹਿਲਾਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਬੱਚੇ ਨੂੰ ਜਦੋਂ ਅਹਿਮੀਅਤ ਪਤਾ ਲੱਗਦੀ ਹੈ ਪੈਸੇ ਦੀ, ਤਾਂ ਉਦੋਂ ਉਹਦੇ ਵਿੱਚ ਹੰਕਾਰ ਹੁੰਦਾ, ਠੀਕ ਹੈ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਂਦਾ, ਉਹਦੇ ਵਿੱਚ ਹੰਕਾਰ ਹੋਰ ਵੀ ਵੱਧਦਾ ਜਾਂਦਾ। ਕਿਵੇਂ? ਜਦੋਂ ਉਹ ਥੋੜ੍ਹਾ ਵੱਡਾ ਹੁੰਦਾ, ਉਹ ਆਪਣੀ ਸਰੀਰਕ ਦਿੱਖ ਨੂੰ ਦੇਖਦਾ। ਸਰੀਰਕ ਦਿੱਖ ਨੂੰ ਮਤਲਬ ਆਪਣੇ ਆਪ ਨੂੰ ਦੇਖਦਾ ਕਿ ਮੈਂ ਕਿੰਨਾ ਕੁ ਸੋਹਣਾ, ਠੀਕ ਹੈ, ਜਾਂ ਮੇਰੇ ਕਿੰਨੇ ਕੁ ਬ੍ਰੈਂਡਡ ਕੱਪੜੇ ਪਾਏ ਹੋਏ ਆ, ਜਾਂ ਮੈਂ ਆਪਣੇ ਆਪ ਦੇ ਸਰੀਰ ਨੂੰ ਕਿਵੇਂ ਮੇਨਟੇਨ ਕਰਦਾ, ਦੂਜਿਆਂ ਦੇ ਨਾਲੋਂ ਕਿੱਦਾਂ ਅਲੱਗ ਸੁੰਦਰ ਦਿਖਾਈ ਦਿੰਦਾ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਉਹਦੇ ਮਨ ਦੇ ਵਿੱਚ ਹੰਕਾਰ ਆ ਜਿਹੜਾ ਉਹ ਘਰ ਕਰਨਾ ਸ਼ੁਰੂ ਕਰ ਦਿੰਦਾ। ਜੇ ਉਹ ਦੂਜਿਆਂ ਦੇ ਨਾਲੋਂ ਜ਼ਿਆਦਾ ਸੁੰਦਰ ਲੱਗਦਾ ਜਾਂ ਉਹਦੇ ਕੋਲੇ ਵਧੀਆ ਕੱਪੜੇ ਹੈਗੇ ਆ ਜਾਂ ਉਹ ਆਪਣੇ ਆਪ ਨੂੰ ਦੂਸਰਿਆਂ ਨਾਲੋਂ ਜ਼ਿਆਦਾ ਵਧੀਆ ਮੇਨਟੇਨ ਕਰਦਾ, ਤਾਂ ਉਹਦੇ ਵਿੱਚ ਹੰਕਾਰ ਆ ਜਿਹੜਾ ਉਹ ਘਰ ਕਰਨਾ ਸ਼ੁਰੂ ਕਰ ਦਿੰਦਾ। ਤਾਂ ਕਈ ਵਾਰ ਬੱਚੇ ਆ ਜਿਹੜੇ ਦੂਜੇ ਲਿੰਗ ਦੇ ਬੱਚਿਆਂ ਪ੍ਰਤੀ ਆਕਰਸ਼ਿਤ ਹੋ ਜਾਂਦੇ ਆ ਜਾਂ ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਆ। ਜੇ ਉਹ ਦੋਵੇਂ ਹਉਮੈ ਦਾ ਗਿਲਾਫ ਚਾੜ੍ਹੀ ਰੱਖਣ, ਤਾਂ ਅਜਿਹੇ ਰਿਸ਼ਤਿਆਂ ਦੇ ਵਿੱਚ ਵੀ ਫਿੱਕ ਪੈ ਜਾਂਦੀ ਹੈ ਅਤੇ ਜੇ ਦੋਨੋਂ ਹੀ ਹਉਮੈ ਛੱਡ ਦਿੰਦੇ ਆ, ਤਾਂ ਇਹ ਰਿਸ਼ਤੇ ਆ ਜਿਹੜਾ ਕਾਫੀ ਟਾਈਮ ਅੱਗੇ ਆ ਜਿਹੜੇ ਉਹ ਚੱਲਦੇ ਆ। ਅਤੇ ਇਸ ਤੋਂ ਬਿਨਾਂ ਕਹਿੰਦੇ ਜੇ ਦੋ ਬਰਾਬਰ ਗੁੱਟਾਂ ਵਾਲੇ, ਦੋ ਬਰਾਬਰ ਗੁੱਟਾਂ ਵਾਲੇ ਮਤਲਬ ਇੱਕੋ ਜਿਹੇ ਬੱਚੇ ਆ ਜਿਹੜੇ ਉਹ ਉਹ ਮਤਲਬ ਆਪ ਹੰਕਾਰ ਦੇ ਨਾਲ ਭਰ ਜਾਂਦੇ ਆ, ਤਾਂ ਉਹ ਕੀ ਹੈ, ਦੁਸ਼ਮਣੀਆਂ ਵੀ ਪੈਦਾ ਜਿਹੜੇ ਉਹ ਕਰ ਸਕਦੇ, ਕਿਉਂਕਿ ਦੋਵੇਂ ਬੱਚੇ ਇੱਕ ਦੂਜੇ ਦੀ ਅਧੀਨਗੀ ਮੰਨਣ ਲਈ ਤਿਆਰ ਨਹੀਂ ਹੁੰਦੇ। ਤਾਂ ਇਸ ਤਰ੍ਹਾਂ ਉਹ ਵੀ ਇੱਕ ਦੂਜੇ ਦੇ ਪ੍ਰਤੀ ਦੁਸ਼ਮਣੀਆਂ ਜਿਹੜੀਆਂ ਉਹ ਪਾਲ ਲੈਂਦੇ ਆ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਈ ਜਿਹੜੇ ਲਾਇਕ ਬੱਚੇ ਆ, ਉਹ ਵੀ ਹਉਮੈ ਦਾ ਸ਼ਿਕਾਰ ਹੋ ਜਾਂਦੇ ਆ। ਲਾਇਕ ਮਤਲਬ ਜਿਹੜੇ ਇੰਟੈਲੀਜੈਂਟ ਬੱਚੇ ਹੁੰਦੇ ਆ, ਪੜ੍ਹਾਈ ਦੇ ਵਿੱਚ ਜ਼ਿਆਦਾ ਇੰਟੈਲੀਜੈਂਟ ਹੁੰਦੇ ਆ, ਉਹ ਵੀ ਕਈ ਵਾਰ ਹਉਮੈ ਦਾ ਸ਼ਿਕਾਰ ਹੋ ਜਾਂਦੇ ਆ। ਕਿਵੇਂ? ਕਈ ਵਾਰ ਬੱਚੇ ਹੁੰਦੇ ਆ, ਦੋ ਕਲਾਸ ਦੇ ਵਿੱਚ ਬੱਚੇ ਹੁੰਦੇ ਆ, ਠੀਕ ਹੈ, ਤਾਂ ਉਹਨਾਂ ਨੂੰ ਇਹ ਮਤਲਬ ਹੁੰਦਾ ਵੀ ਮੈਂ ਇਸ ਤੋਂ ਜ਼ਿਆਦਾ ਪੜ੍ਹਾਂ, ਮੈਂ ਇਸ ਤੋਂ ਜ਼ਿਆਦਾ ਪੜ੍ਹਾਂ, ਉਹਨਾਂ ਵਿੱਚ ਨੰਬਰ ਲੈਣ ਦੀ ਹੋੜ ਆ ਜਿਹੜੀ ਉਹ ਲੱਗ ਜਾਂਦੀ ਹੈ। ਕਦੇ ਕਦੇ ਤਾਂ ਇਹ ਨੰਬਰ ਲੈਣ ਦੀ ਹੋੜ ਆ ਜਿਹੜੀ ਸਕਾਰਾਤਮਕ ਬਣ ਜਾਂਦੀ ਹੈ ਅਤੇ ਕਿਤੇ ਕਿਤੇ ਇਹ ਜਿਹੜੀ ਉਹ ਸਾਡੇ ਲਈ ਨੁਕਸਾਨਦਾਇਕ ਵੀ ਹੁੰਦੀ ਹੈ। ਕਹਿੰਦੇ ਜਦੋਂ ਇੱਕ ਕਲਾਸ ਦੇ ਵਿੱਚ ਦੋ ਬੱਚੇ ਪਹਿਲੇ ਨੰਬਰ ਦੀ ਦੌੜ ਵਿੱਚ ਸ਼ਾਮਲ ਹੋਣ, ਤਾਂ ਕਈ ਵਾਰ ਵਧੀਆ ਨਤੀਜੇ ਵੀ ਨਿਕਲ ਆਉਂਦੇ ਹਨ, ਕਿਉਂਕਿ ਪਹਿਲੇ ਨੰਬਰ 'ਤੇ ਆਉਣ ਵਾਲਾ ਬੱਚਾ ਜ਼ਿਆਦਾ ਪੜ੍ਹਦਾ ਅਤੇ ਲਾਇਕ ਬਣ ਜਾਂਦਾ। ਪਰ ਕਈ ਵਾਰ ਹਉਮੈ ਟੱਕਰ ਮਾੜਾ ਅਸਰ ਪਾ ਦਿੰਦੀ ਹੈ ਅਤੇ ਬੱਚਾ ਪਹਿਲੇ ਨੰਬਰ 'ਤੇ ਜਦੋਂ ਨਹੀਂ ਆਉਂਦਾ, ਤਾਂ ਉਹ ਜਿਹੜੀ ਹੈਗੀ ਢਹਿੰਦੀਆਂ ਕਲਾਂ ਦੇ ਵੱਲ ਜਾਣਾ ਸ਼ੁਰੂ ਹੋ ਜਾਂਦਾ।
ਤਾਂ ਇਸ ਤੋਂ ਇਲਾਵਾ ਹੋਰ ਕਿਵੇਂ ਹਉਮੈ ਆਉਂਦੀ ਹੈ? ਜਦੋਂ ਬੱਚਾ ਜ਼ਿਆਦਾ ਇੰਟੈਲੀਜੈਂਟ ਹੁੰਦਾ ਤਾਂ ਉਹ ਆਪਣੇ ਜਿਹੜੇ ਨਲਾਇਕ ਸਾਥੀ ਹੁੰਦੇ ਆ, ਉਹਨਾਂ ਨਾਲੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਨ ਲੱਗਦਾ, ਜਿਸ ਕਰਕੇ ਜਿਹੜੇ ਉਹ ਉਹਦੇ ਜਿਹੜੇ ਸਾਥੀ ਆ, ਉਹ ਵੀ ਉਹਦਾ ਸਾਥ ਛੱਡ ਜਾਂਦੇ ਆ। ਇਸ ਤਰ੍ਹਾਂ ਸਕੂਲੀ ਪੱਧਰ ਦੇ ਉੱਪਰ ਵੀ ਜਿਹੜੇ ਬੱਚਿਆਂ ਦੇ ਵਿੱਚ ਹਉਮੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਇਹੋ ਜਿਹਾ ਬੰਦਾ ਜਦੋਂ ਵੱਡਾ ਹੁੰਦਾ, ਇਹ ਹੰਕਾਰ ਦਾ ਮਾਰਿਆ ਬੱਚਾ, ਜਿਵੇਂ ਬਚਪਨ ਦੇ ਵਿੱਚ ਉਹਦੇ 'ਚ ਅਹਿਮੀਅਤ ਪਤਾ ਲੱਗੀ ਪੈਸੇ ਦੀ ਤਾਂ ਹੰਕਾਰ ਆਇਆ, ਉਸ ਤੋਂ ਬਾਅਦ 'ਚ ਸਕੂਲੀ ਪੱਧਰ 'ਤੇ ਗਿਆ ਤਾਂ ਉਹਦੇ ਵਿੱਚ ਹੰਕਾਰ ਆਇਆ। ਤਾਂ ਇਹੀ ਪਰਸਨ ਜਦੋਂ ਵੱਡਾ ਹੁੰਦਾ ਤਾਂ ਉਹਦੇ ਵਿੱਚ ਹੰਕਾਰ ਆਉਂਦਾ। ਜਦੋਂ ਉਹ ਵਿਆਹੁਤਾ ਜੀਵਨ ਦੇ ਵਿੱਚ ਜਾਂਦਾ ਤਾਂ ਉਹਦਾ ਵਿਆਹੁਤਾ ਜੀਵਨ ਵੀ ਸੁਖੀ ਨਹੀਂ ਹੁੰਦਾ, ਉਹ ਵੀ ਮਤਲਬ ਦੁੱਖਾਂ ਦੇ ਕਲੇਸ਼ ਦੇ ਨਾਲ ਭਰ ਜਾਂਦਾ, ਕਿਉਂਕਿ ਉਹ ਹਮੇਸ਼ਾ ਆਪਣੇ ਸਾਥੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਤਾਂ ਇਸ ਤਰ੍ਹਾਂ ਜਿਹੜਾ ਉਹ ਆਪਣੇ ਜੀਵਨ ਨੂੰ ਜਿਹੜੀ ਉਹ ਦੁੱਖਾਂ ਦੇ ਵੱਲ ਧਕੇਲਣਾ ਸ਼ੁਰੂ ਕਰ ਦਿੰਦਾ। ਇਸ ਤਰ੍ਹਾਂ ਦੂਜੇ ਸਾਥੀ ਦੇ ਦਿਲ ਅੰਦਰ ਹੀਨ ਭਾਵਨਾ ਭਰ ਜਾਂਦੀ ਹੈ ਅਤੇ ਆਪਣੀ ਜ਼ਿੰਦਗੀ ਨੂੰ ਬੇਮਤਲਬ ਸਮਝਦੇ ਹੋਏ ਢਹਿੰਦੀ ਕਲਾ ਵਿੱਚ ਜਾ ਸਕਦਾ ਜਾਂ ਸਾਥੀ ਤੋਂ ਜਿਹੜਾ ਉਹ ਕਿਨਾਰਾ ਕਰਕੇ ਰਿਸ਼ਤਾ ਤੋੜਨਾ ਹੀ ਬਿਹਤਰ ਸਮਝਦਾ। ਬਹੁਤੇ ਵਿਆਹ ਅੱਜ ਕੱਲ੍ਹ ਆ ਜਿਹੜੇ ਇਸ ਕਰਕੇ ਹੀ ਟੁੱਟ ਰਹੇ ਆ। ਤਾਂ ਰਾਜੇ, ਇਹ ਇੰਨੇ ਚੈਪਟਰ ਦੇ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਦੱਸਿਆ ਕਿ ਹਉਮੈ ਦਾ ਜਿਹੜਾ ਇਹ ਮਨੁੱਖ ਦੇ ਉੱਪਰ ਕੀ ਅਸਰ ਹੁੰਦਾ ਜਾਂ ਇੱਕ ਹਉਮੈ ਹੈ ਜਿਹੜੀ ਕਦੋਂ ਤੋਂ ਸਾਡੇ ਅੰਦਰ ਆ ਜਿਹੜੀ ਉਹ ਵਾਸ ਕਰਨਾ ਸ਼ੁਰੂ ਕਰ ਦਿੰਦੀ ਹੈ। ਆਮ ਤੌਰ 'ਤੇ ਵੀ ਇਹ ਤਾਂ ਚਲੋ ਕਿਤਾਬੀ ਕਿਤਾਬ ਦੇ ਵਿੱਚ ਲਿਖਿਆ, ਅਸੀਂ ਆਪ ਆਪਣੀ ਆਮ ਜ਼ਿੰਦਗੀ ਦੇ ਵਿੱਚ ਵੀ ਵੇਖਦੇ ਹਾਂ ਕਿ ਮਨੁੱਖ ਆ ਜਿਹੜੇ ਹੰਕਾਰ ਦੇ ਨਾਲ ਭਰੇ ਹੋਏ ਆ। ਬੱਚੇ ਆ ਜਿਹੜੇ ਉਹ ਆਪਣੇ ਹੰਕਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਅਧਿਆਪਕ, ਆਪਣੇ ਪੇਰੈਂਟਸ ਨੂੰ ਕੁਝ ਨਹੀਂ ਸਮਝਦੇ, ਠੀਕ ਹੈ, ਉਹ ਹਮੇਸ਼ਾ ਹੰਕਾਰ ਦੇ ਵਿੱਚ ਫਸੇ ਰਹਿੰਦੇ ਆ। ਤਾਂ ਇਸ ਲੇਖਕ ਦੇ ਵਿੱਚ ਦੱਸਿਆ ਗਿਆ ਕਿ ਕਿੱਦਾਂ ਜਿਹੜੀ ਹਉਮੈ ਕਦੋਂ ਤੋਂ ਸਾਡੇ ਅੰਦਰ ਆ ਜਿਹੜੀ ਉਹ ਵਾਸ ਕਰਦੀ ਆ। ਤਾਂ ਰਾਜੇ, ਜਿਹੜੀ ਅੱਗੇ ਨੈਕਸਟ ਵੀਡੀਓ ਆਪਣੀ ਆਊਗੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਜਿਹੜੀ ਇਸ ਹਉਮੈ ਦਾ ਇੱਕ ਮਨੁੱਖ ਦੇ ਜੀਵਨ ਦੇ ਉੱਪਰ ਕਿੰਨਾ ਮਾੜਾ ਪ੍ਰਭਾਵ ਪੈਂਦਾ। ਇਸ ਤੋਂ ਅੱਗੇ ਜਿਹੜੇ ਲੇਖਕਾਂ ਨੇ ਕਈ ਉਦਾਹਰਨਾਂ ਵੀ ਦਿੱਤੀਆਂ ਜਿਹਦੇ ਨਾਲ ਜਿਹੜੀਆਂ ਇੱਕ ਮਨੁੱਖ ਦੀ ਇਹ ਲਾਈਫ ਆ ਜਿਹੜੀ ਉਹ ਉਹ ਵੀ ਖਤਮ ਹੋ ਜਾਂਦੀ ਹੈ, ਠੀਕ ਹੈ, ਜਾਂ ਉਹ ਕਿੱਦਾਂ ਆਪਣੀ ਜੀਵਨ ਦੇ ਵਿੱਚ ਸੰਘ ਮੁਸ਼ਕਲਾਂ ਦਾ ਸਾਹਮਣਾ ਕਰਦਾ ਅਤੇ ਦੁੱਖ ਆ ਜਿਹੜਾ ਸਹੇੜਦਾ। ਇਹ ਆਪਾਂ ਆਪਣੀ ਆਪਣੀ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ, ਠੀਕ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਇੰਨਾ ਚੈਪਟਰ ਆ ਜਿਹੜਾ ਉਹ ਸਮਝ ਆਇਆ ਹੋਊਗਾ ਅਤੇ ਤੁਸੀਂ ਹੰਕਾਰ ਅਤੇ ਹਉਮੈ ਨੂੰ ਆਪਣੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਸ ਦੇ ਨਾਲ ਹੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਸੁਖੀ ਰਹਿ ਸਕਦੀ ਹੈ ਜਾਂ ਅਸੀਂ ਸੁੱਖ ਭਰਿਆ ਜੀਵਨ ਹੈ ਜਿਹੜਾ ਆਪਣਾ ਬਤੀਤ ਕਰ ਸਕਦੇ ਹਾਂ, ਜੇ ਅਸੀਂ ਹਉਮੈ ਅਤੇ ਹੰਕਾਰ ਤੋਂ ਦੂਰ ਰਹਾਂਗੇ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਇਹ ਚੈਪਟਰ ਸਮਝ ਆਇਆ ਹੋਊਗਾ। ਤਾਂ ਤੁਸੀਂ ਇਸ ਨੂੰ ਆਪਣੇ ਬੁੱਕ ਦੇ ਉੱਪਰੋਂ ਇੱਕ ਦੋ ਵਾਰ ਪੜ੍ਹਨਾ, ਠੀਕ ਹੈ। ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਇਸ ਤੋਂ ਨੈਕਸਟ ਚੈਪਟਰ ਕਰਾਂਗੇ, ਸੌਰੀ, ਨੈਕਸਟ ਜਿਹੜਾ ਰਹਿ ਗਿਆ ਆਪਣਾ ਚੈਪਟਰ ਉਹ ਕਰਾਂਗੇ। Thank you.